ਇਸ ਵੇਲੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਦਸੂਹਾ ਦਾ ਪਿੰਡ ਸਵਾਰ। ਦੱਸਦੀ ਏ ਰਾਤ ਨੂੰ ਸੁੱਤੀ ਪਈ ਇੱਕ ਬੇਟੀ ਨੂੰ ਸੱਪ ਨੇ ਡੰਗ ਮਾਰਿਆ ਔਰ ਇਸ ਵੇਲੇ ਜਿਹੜੀ ਬੇਟੀ ਹੈ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਐਡਮਿਟ ਹੈ। ਆਜੋ ਗੱਲਬਾਤ ਕਰਦੇ ਹਾਂ ਪਿੰਡ ਦੇ ਉਸ ਮੈਂਬਰਾਂ ਦੇ ਨਾਲ। ਇਹ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਦੱਸਦੀ ਹੈ ਲੱਖਾਂ ਰੁਪਏ ਦਾ ਖਰਚਾ ਉੱਥੇ ਉਸ ਹਸਪੀਟਲ ਦੇ ਵਿੱਚ ਹੋ ਰਿਹਾ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਪਿੰਡ ਸਵਾਰ ਦੇ ਸਰਪੰਚ। ਸਰਪੰਚ ਸਾਹਿਬ ਜੀ, ਪਹਿਲੇ ਤਾਂ ਬਹੁਤ ਬਹੁਤ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰਪੰਚ ਸਾਹਿਬ, ਕੀ ਮਾਮਲਾ ਜੇ ਦੱਸਿਆ ਜਾਵੇ ਜੀ?
ਮਾਮਲਾ ਇੱਦਾਂ ਜੀ ਕਿ ਕੁੜੀ ਰਾਤ ਨੂੰ, ਬੁੱਧਵਾਰ ਰਾਤ ਨੂੰ ਸੁੱਤੀ ਪਈ ਸੀਗੀ। ਰਾਤ ਆਹ ਬੈੱਡ ਹੈਗਾ ਉਹਦਾ ਕੁੜੀ ਦਾ, ਸੁੱਤੀ ਪਈ ਸੀਗੀ।
ਇੱਕ ਵਾਰ ਅਸੀਂ ਕਮਰਾ ਜ਼ਰੂਰ ਦਿਖਾਵਾਂਗੇ, ਕਮਰਾ ਇੱਕ ਵਾਰ ਦੇਖਿਆ ਜਾਵੇ।
ਤੇ ਇਹ ਕਮਰਾ ਦੇਖੋ ਤੁਸੀਂ, ਇਸ ਬੈੱਡ ਤੇ ਸੁੱਤੀ ਪਈ ਸੀ। ਰਾਤ ਨੂੰ ਬਾਰਾਂ ਵਜੇ ਸੱਪ ਸੱਪ ਕੀ ਸੀ ਕਿ ਬਹੁਤ ਵੱਡਾ ਸੱਪ ਸੀ। ਮੈਂ ਤਾਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਐਡਾ ਵੱਡਾ ਸੱਪ। ਤੇ ਰਾਤ ਨੂੰ ਬਾਰਾਂ ਵਜੇ ਕੁੜੀ ਨੂੰ ਡੰਗ ਹੋਇਆ ਜੀ। ਜਦੋਂ ਡੰਗ ਹੋਣ ਤੋਂ ਬਾਅਦ ਕੁਛ ਦਸ ਮਿੰਟ ਬਾਅਦ ਕੁੜੀ ਨੇ ਮਤਲਬ ਆਪਣੇ ਪਿਤਾ ਜੀ ਨੂੰ ਬਾਹਰ ਆ ਕੇ ਦੱਸਿਆ। ਉਹਦੇ ਪਿਤਾ ਜੀ ਬਾਹਰ ਸੁੱਤੇ ਸੀਗੇ। ਜਦੋਂ ਉਹਦੇ ਪਿਤਾ ਜੀ ਨੇ ਅੰਦਰ ਜਾ ਕੇ ਦੇਖਿਆ ਤੇ ਸੱਪ ਜਿਹੜਾ ਉਹ ਬੈੱਡ ਦੇ ਉੱਤੇ ਲੰਮਾ ਪਿਆ ਸੀਗਾ। ਤੇ ਮੈਂ ਹੁਣ ਇਹੀ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅਸੀਂ ਪਿੰਡ ਕੋਲੋਂ ਜਿੰਨਾ ਸਾਡਾ ਸਹਿਯੋਗ ਬਣਿਆ, ਅਸੀਂ ਵੱਧ ਤੋਂ ਵੱਧ ਸਹਿਯੋਗ ਕੀਤਾ। ਸਾਰੇ ਪਿੰਡ ਨੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਪਿੰਡ ਦਾ, ਜਿਨ੍ਹਾਂ ਨੇ ਇੱਕਦਮ ਇੱਕ ਘੰਟੇ ਦੇ ਵਿੱਚ ਮੈਨੂੰ ਇੱਕ ਲੱਖ ਰੁਪਈਆ ਇਕੱਠਾ ਕੀਤਾ ਸੀ। ਮੈਂ ਸਾਰਿਆਂ ਵੀਰਾਂ ਨੂੰ, ਜਿੱਥੋਂ ਤੱਕ ਮੇਰੀ ਵੀਡੀਓ ਇਹ ਜਾਊਗੀ, ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਬਹੁਤ ਜ਼ਿਆਦਾ ਗਰੀਬ ਬੰਦੇ ਹੈਗੇ ਆ, ਵਿਚਾਰੇ ਮਾਤੜ ਹੈਗੇ ਆ। ਜਦ ਕਿ ਜਦ ਤੋਂ ਇਹ ਵਾਰਦਾਤ ਹੋਈ ਤੇ ਕੁੜੀ ਦੇ ਪਿਤਾ ਦੇ ਜੇਬ ਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਨਿਕਲਿਆ। ਜਦੋਂ ਅਸੀਂ ਮੈਨੂੰ ਪਤਾ ਲੱਗਿਆ ਕਿ ਇੱਦਾਂ ਦਾ ਗੱਲਬਾਤ ਹੋ ਗਈ ਹੈ, ਅਸੀਂ ਉਸੇ ਵੇਲੇ ਚਾਰ ਪੰਜ ਜਣੇ ਪਿੰਡ ਦੇ ਬੰਦੇ ਮੌਜੂਦਾ ਇਕੱਠੇ ਹੋ ਕੇ ਘਰ ਘਰ ਜਾ ਕੇ ਜਿੰਨੇ ਜਿੰਨੇ ਕਿਸੇ ਦਾ ਦਿਲ ਕੀਤਾ ਉਹਨੇ ਉਹਨੇ ਪੈਸੇ ਦਿੱਤੇ। ਅਸੀਂ ਇੱਕ ਲੱਖ ਰੁਪਈਆ at a time at the spot ਇੱਕ ਲੱਖ ਰੁਪਈਆ ਇਕੱਠਾ ਕੀਤਾ ਇੱਕ ਘੰਟੇ ਦੇ ਵਿੱਚ। ਤੇ ਮੈਂ ਹੁਣ ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਕੁੜੀ ਇਸ ਵੇਲੇ ਹਸਪੀਟਲ ਵਿੱਚ ਹੁਸ਼ਿਆਰਪੁਰ ਹੈਗੀ ਹੈ, ਕ੍ਰਿਸ਼ਨ ਹਸਪੀਟਲ।
ਇਹ ਆਪਣੇ ਸਰਪੰਚ ਸਾਹਿਬ, ਇਸ ਵੇਲੇ ਕੁੜੀ ਦੀ ਹਾਲਾਤ ਕਿਸ ਤਰ੍ਹਾਂ ਦੇ ਆ?
ਇਸ ਵੇਲੇ ਕੁੜੀ ਦੇ ਹਾਲਾਤ ਜਿਹੜੇ ਵੀ ਪੱਚੀ ਤੋਂ ਤੀਹ ਪਰਸੈਂਟ ਕੁੜੀ ਹੁਣ ਠੀਕ ਹੋ ਗਈ ਹੈ ਔਰ ਸੱਤਰ ਪਰਸੈਂਟ ਕੁੜੀ ਜਿਹੜੀ ਹੈ, ਡਾਕਟਰ ਦਾ ਇਹੀ ਆਵਾਜ਼ ਹੈ ਕਿ ਕੁੜੀ ਨੂੰ ਥੋੜ੍ਹਾ ਟਾਈਮ ਲੱਗੂਗਾ ਔਰ ਥੋੜ੍ਹਾ ਪੈਸਾ ਜਿਹੜਾ ਜ਼ਿਆਦਾ ਲੱਗਣਾ ਵਾ।
ਸਰਪੰਚ ਸਾਹਿਬ, ਇੱਕ ਤੁਹਾਨੂੰ ਮੈਂ ਗੱਲ ਕਰਨਾ ਚਾਹਾਂਗਾ, ਹੁਣ ਤੱਕ ਕਿੰਨਾ ਕੁ ਖਰਚਾ, ਮਤਲਬ ਕਿ ਕਿੰਨਾ ਖਰਚਾ ਆ ਚੁੱਕਾ ਬੇਟੀ ਦੇ ਇਲਾਜ ਵਾਸਤੇ?
ਜੀ। ਬੇਟੀ ਦੇ ਇਲਾਜ ਵਾਸਤੇ ਢਾਈ ਲੱਖ ਰੁਪਈਆ ਲੱਗ ਚੁੱਕਾ ਜੀ ਸਾਡੇ ਕੋਲੋਂ।
ਤਾਂ ਪਰਿਵਾਰ ਦੇ ਕੀ, ਜਿਹੜੇ ਕੁੜੀ ਦੇ ਫਾਦਰ ਸਾਹਿਬ ਹੈ, ਕੀ ਕੰਮ ਕਰਦੇ ਨੇ? ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਇਹਨਾਂ ਦਾ ਇੱਕ ਫਾਦਰ ਸਾਹਿਬ ਹੀ ਨੇ ਜੀ, ਬਾਕੀ ਬੱਚੇ ਨਿੱਕੇ ਹੈਗੇ ਆ। ਕੁੜੀ ਵੀ ਇਹ ਨਿੱਕੀ ਹੈ, ਬਾਈ ਕੁ ਸਾਲ ਦੀ ਕੁੜੀ ਹੈ, ਵੱਡੀ ਘਰ 'ਚ ਹੋਈ ਸੀਗੀ ਤੇ ਇਹਨੂੰ ਹੀ ਮਤਲਬ ਇੱਦਾਂ ਹੋ ਗਿਆ। ਤੇ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਹੈਗੇ ਆ, ਉਹ ਤਾਂ ਵਿਚਾਰੇ ਮਜ਼ਦੂਰੀ ਕਰਦੇ ਹੈਗੇ, ਦਿਹਾੜੀ ਧੱਪਾ ਲਾ ਕੇ ਗੁਜ਼ਾਰਾ ਕਰ ਰਹੇ ਆਪਣੇ ਪਰਿਵਾਰ ਦਾ।
ਤਾਂ ਹੁਣ ਤੁਸੀਂ ਜਿਹੜੇ ਸਾਡੇ ਬਹੁਤ ਐਨ ਆਰ I ਭਰਾ ਨੇ, ਬਹੁਤ ਸੱਜਣ ਦਾਨੀ ਨੇ, ਉਹਨਾਂ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ ਜੇਕਰ ਕਿਸੇ ਨੇ?
ਮੈਂ ਉਹਨਾਂ ਵੀਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਉਹ ਮੇਰਾ ਭਰਾ ਵੱਧ ਤੋਂ ਵੱਧ ਇਸ ਪਰਿਵਾਰ ਦਾ ਸਾਥ ਦੇਣ ਤੇ ਇਹ ਕੁੜੀ ਦਾ ਇਲਾਜ ਵਧੀਆ ਹੋ ਸਕੇ ਤੇ ਕੁੜੀ ਜਿਹੜੀ ਹੈ ਘਰ ਲਿਆਈ ਜਾਵੇ। ਡਾਕਟਰ ਨੇ ਤਾਂ ਇਹੀ ਕਿਹਾ ਕਿ ਦੋ ਮਹੀਨੇ ਲੱਗ ਜਾਣੇ ਆ ਇਸ ਕੁੜੀ ਨੂੰ।
ਮਤਲਬ ਰਿਕਵਰੀ ਹੋਣ ਨੂੰ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਘਰ ਦੇ ਹਾਲਾਤ ਅ, ਮਾੜੇ ਨੇ ਔਰ ਤੁਸੀਂ ਤ- ਇਸ ਟਾਈਮ ਕਿੰਨਾ ਕੁ ਲੱਖ ਕਿੰਨਾ ਖਰਚਾ ਹੋ ਚੁੱਕਿਆ, ਖਰਚਾ ਕਿੰਨਾ ਆ ਚੁੱਕਾ ਇਸ ਟਾਈਮ ਤੱਕ?
ਇਸ ਟਾਈਮ ਤੱਕ ਢਾਈ ਲੱਖ ਰੁਪਈਆ ਖਰਚਾ ਹੋ ਚੁੱਕਾ ਜੀ।
ਤਾਂ ਹੁਣ ਅੱਗੇ ਡਾਕਟਰਾਂ ਨੇ ਕਿੰਨਾ ਖਰਚਾ ਹੋਰ ਦੱਸਿਆ?
ਡਾਕਟਰ ਜੀ ਕਰ ਰਹੇ ਨੇ ਤਿੰਨ ਲੱਖ ਰੁਪਈਆ ਹੋਰ ਮਤਲਬ ਅਰੇਂਜ ਕਰੋ, ਤਿੰਨ ਲੱਖ ਰੁਪਈਆ ਹੋਰ ਅਰੇਂਜ ਕਰੋ।
ਤਿੰਨ ਲੱਖ ਦੀ ਹੋਰ ਲੋੜ ਹੈ ਨਾ। ਇਹ ਗੱਲਬਾਤ ਕੀਤੀ ਹੈ ਜੋ ਪਿੰਡ ਦੇ ਸਰਪੰਚ ਨੇ, ਇਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਵੀ ਕਿੰਨੇ ਵਜੇ ਉਸ ਕੁੜੀ ਨੂੰ ਸੱਪ ਨੇ ਡੰਗ ਮਾਰਿਆ ਔਰ ਇਸ ਵੇਲੇ ਤੇ ਗੱਲ ਕਰੀਏ ਤਾਂ ਢਾਈ ਤੋਂ ਤਿੰਨ ਲੱਖ ਰੁਪਏ ਖਰਚਾ ਹੋ ਹੋ ਚੁੱਕਾ ਔਰ ਤਿੰਨ ਲੱਖ ਖਰਚਾ ਹੋਰ ਇਹ ਦੱਸਿਆ ਜਾ ਰਿਹਾ ਹੋ। ਹਾਂਜੀ, ਜਿਸ ਬੇਟੀ ਦੇ ਡੰਗ ਹੋਇਆ ਉਹਨਾਂ ਦੇ ਜਿਹੜੇ ਗੁਆਂਢੀ ਨਜ਼ਦੀਕੀ ਹੈ, ਉਹਨਾਂ ਨੇ ਉਹਨਾਂ ਨੂੰ ਵੀ ਗੱਲਬਾਤ ਕਰਦੇ ਕੋਈ। ਹਾਂਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਹੈ ਜੀ?
ਮੇਰਾ ਨਾਮ ਭਾਜੀ ਰਾਹੁਲ ਕੁਮਾਰ, ਪਿੰਡ ਸਵਾਰ ਜੀ।
ਹਾਂਜੀ, ਕਿਹੜਾ ਪਿੰਡ ਜੀ? ਜਿਸ ਟਾਈਮ ਬੇਟੀ ਨੂੰ ਸੱਪ ਨੇ ਡੰਗ ਮਾਰਿਆ, ਤੁਸੀਂ ਉਸ ਟਾਈਮ ਕਿੱਥੇ ਸੀਗੇ?
ਮੈਂ ਭਾਜੀ ਉਸ ਟਾਈਮ ਆਪਣੀ ਡਿਊਟੀ ਤੇ ਸੀਗਾ, ਮੈਂ ਬਿਜਲੀ ਬੋਰਡ 'ਚ ਜੋਬ ਕਰਦਾ। ਤਕਰੀਬਨ ਰਾਤ ਡੇਢ ਵਜੇ ਮੈਨੂੰ ਫੋਨ ਆਇਆ ਕਿ ਇੱਦਾਂ ਦਾ ਨਾਲ ਗੁਆਂਢੀਆਂ ਦੇ ਬੇਟੀ ਨੂੰ ਡੰਗ ਹੋ ਗਿਆ, ਤੇ ਮੈਂ ਆਪਣੇ ਘਰੇ ਫੋਨ ਕੀਤਾ। ਚਲੋ ਮੇਰੇ ਮਾਤਾ ਜੀ ਤੇ ਮੇਰੀ ਵਾਈਫ ਸੀਗੇ, ਉਹ ਆ ਕੇ ਉਹਨਾਂ ਨੇ ਮੌਜੂਦਾ ਹਾਲਾਤ ਦੇਖੇ ਤੇ ਉਸ ਟਾਈਮ ਬੇਟੀ ਨੂੰ ਆਪਣੇ ਨਜ਼ਦੀਕੀ ਹਸਪੀਟਲ ਮੱਕੜ ਲੈ ਗਏ। ਉਹਨਾਂ ਨੇ ਚਲੋ ਆਪਣੀ ਫਸਟ ਏਡ ਜੋ ਵੀ ਟ੍ਰੀਟਮੈਂਟ ਚਾਲੂ ਕੀਤਾ ਕਿ ਉਹਨਾਂ ਕੋਲ ਜਿਹੜਾ ਸੱਪ ਦਾ ਸੀਗਾ ਇੰਜੈਕਸ਼ਨ ਨਹੀਂ ਸੀਗਾ, ਤੇ ਉਹਨਾਂ ਨੇ ਕੋਈ ਬੇਟੀ ਨੂੰ ਰੈਫਰ ਕਰਤਾ ਅੱਗੇ ਕਿ ਤੁਸੀਂ ਅੱਗੇ ਗਾਂਹ ਲੈ ਜਾਓ।
ਜੀ।
ਉਹ ਲੈ ਗਏ ਜੀ ਆਪਣੇ ਕੈਪੀਟਲ ਹਸਪੀਟਲ ਜਲੰਧਰ। ਜਲੰਧਰ ਵਾਲਿਆਂ ਨੇ ਜੀ ਉਹਨਾਂ ਨੂੰ ਤਿੰਨ ਚਾਰ ਘੰਟੇ ਲਈ ਰੱਖਿਆ, ਉਹਨਾਂ ਦਾ ਅੱਸੀ ਨੱਬੇ ਹਜ਼ਾਰ ਰੁਪਇਆ ਲੱਗ ਗਿਆ।
ਮੌਕੇ ਤਿੰਨ ਘੰਟੇ ਵਿੱਚ ਸੀ।
ਹਾਂਜੀ, ਤਿੰਨ ਘੰਟੇ 'ਚ ਹੀ ਉਹਨਾਂ ਨੇ ਅੱਸੀ ਨੱਬੇ ਹਜ਼ਾਰ ਰੁਪਇਆ ਲੈ ਲਿਆ ਜੀ। ਉੱਥੋਂ ਆਪਾਂ ਫਿਰ ਸਰਪੰਚ ਸਾਹਿਬ ਨੂੰ ਮੈਂ ਜਦੋਂ ਆਇਆ, ਉਹਨਾਂ ਨੂੰ ਮੈਂ ਸਰਪੰਚ ਸਾਹਿਬ ਨੂੰ ਦੱਸਿਆ ਕਿ ਇੱਦਾਂ ਦਾ ਹਸਪੀਟਲ ਹੈ। ਸਰਪੰਚ ਸਾਹਿਬ ਨੇ ਵੀ ਥੋੜ੍ਹਾ ਪ੍ਰੈਸ਼ਰ ਪਾਇਆ, ਆਪਣਾ ਆਪਣੀ ਗੱਲਬਾਤ ਕੀਤੀ ਤੇ ਉੱਥੋਂ ਰੈਫਰ ਕਰਾਈ ਬੇਟੀ ਸੈਂਟ ਜੋਸਫ ਹਸਪੀਟਲ ਆਪਣੇ ਹੁਸ਼ਿਆਰਪੁਰ ਬੇਟੀ ਨੂੰ ਲਿਜਾਇਆ ਗਿਆ। ਅੱਜ ਤਕਰੀਬਨ ਚਾਰ ਪੰਜ ਦਿਨ ਹੋ ਗਏ ਹੈ। ਕੁੜੀ ਪਹਿਲਾਂ ਤਿੰਨ ਚਾਰ ਦਿਨ ਵੈਂਟੀਲੇਟਰ ਤੇ ਰਹੀ ਹੈ, ਉਹ ਸਾਹ 'ਚ ਪ੍ਰੋਬਲਮ ਆਉਂਦੀ ਸੀ ਕਿਉਂਕਿ ਡਾਕਟਰਾਂ ਦਾ ਕਹਿਣਾ ਸੀਗਾ ਕਿ ਉਹਦਾ ਜਿਹੜਾ ਬਲੱਡ ਹੈ ਵੀਹ ਪਰਸੈਂਟ ਬਲੱਡ ਉਹਦਾ ਜੰਮ ਚੁੱਕਿਆ ਹੈ, ਤੇ ਜਿਸ ਕਾਰਨ ਉਹਨੂੰ ਸਾਹ 'ਚ ਪ੍ਰੋਬਲਮ ਆ ਰਹੀ ਕਿ ਉਹਦਾ ਜਿਹੜਾ ਹਾਰਟ ਬੀਟ ਹੈ ਉਹ ਘੱਟ ਰਹੀ ਹੈ। ਤੇ ਚਲੋ ਉਹਨਾਂ ਨੇ ਆਪਣਾ ਇਲਾਜ ਕੀਤਾ ਤੇ ਇਸ ਟਾਈਮ ਤਕਰੀਬਨ ਸਾਡਾ ਬਹੁਤਾ ਨਹੀਂ ਤੇ ਢਾਈ ਢਾਈ ਲੱਖ ਰੁਪਇਆ ਖਰਚਾ ਹੋ ਚੁੱਕਿਆ ਹੈ। ਤੇ ਡਾਕਟਰਾਂ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਤਕਰੀਬਨ ਤੁਸੀਂ ਤਿੰਨ ਕੁ ਲੱਖ ਰੁਪਇਆ ਹੋਰ ਲੈ ਕੇ ਚੱਲੋ ਤੇ ਟਾਈਮ ਲੱਗੂਗਾ ਕੁੜੀ ਨੂੰ ਠੀਕ ਹੋਣ।
ਪਰਿਵਾਰ ਵੀ ਕਹਿੰਦੇ ਬਹੁਤ ਗਰੀਬ ਹੈ।
ਪਰਿਵਾਰ ਭਾਜੀ ਇਹਨਾਂ ਦੇ ਫਾਦਰ ਸਾਹਿਬ ਹੀ ਨੇ ਜਿਨ੍ਹਾਂ ਦੇ ਸਿਰ ਤੇ ਮਤਲਬ ਚੱਲ ਰਿਹਾ ਕੰਮ, ਤੇ ਉਹ ਵੀ ਮਜ਼ਦੂਰੀ ਕਰਦੇ ਨੇ।
ਸਰਪੰਚ ਵੱਲੋਂ ਵੀ ਕਿਹਾ ਵੀ ਜਿਸ ਟਾਈਮ ਉਹਨਾਂ ਨੂੰ ਡੰਗ ਹੋਇਆ, ਸਿਰਫ ਉਹਨਾਂ ਦੇ ਪਿਤਾ ਦੀ ਜੇਬ ਵਿੱਚ ਇੱਕ ਹਜ਼ਾਰ ਰੁਪਇਆ ਸੀ, ਅਸੀਂ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ।
ਹਾਂਜੀ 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 ਭਾਜੀ। ਹਾਂਜੀ ਭਾਜੀ, ਸਵੇਰੇ ਆਪਾਂ ਸਰਪੰਚ ਸਾਹਿਬ ਮੌਜੂਦਾ ਨਾਲ ਸਾਡੇ ਚੱਲੇ, ਲੰਬੜਦਾਰ ਰੋਹਿਤ ਕੁਮਾਰ ਜੀ ਨਾਲ ਚੱਲੇ, ਹੋਰ ਸਾਡੇ ਪਿੰਡ ਦੇ ਨੌਜਵਾਨ, ਮਤਲਬ ਸਾਰੇ ਪਿੰਡ 'ਚ ਘੁੰਮੇ, ਮਤਲਬ ਲੱਖ ਕੁ ਰੁਪਇਆ ਅਸੀਂ ਇਕੱਠਾ ਕਰ ਲਿਆ। ਬਾਕੀ ਹੋਰ ਸਾਨੂੰ ਜਿੱਥੇ ਜਿੱਥੇ ਵੀ ਐਨ ਜੀ ਓ ਹੈਗੇ ਆ, ਆਪਣਾ ਪਾਵਰ ਗਰੁੱਪ ਮੁਕੇਰੀਆਂ, ਉਹ ਕੱਲ੍ਹ ਆਏ ਸੀ ਆਪਣੇ ਐਨ ਐਸ ਭਾਜੀ ਹੋਣੇ, ਉਹਨਾਂ ਨੇ ਸਾਨੂੰ ਇਕੱਤੀ ਹਜ਼ਾਰ ਰੁਪਏ ਡੋਨੇਸ਼ਨ ਦਿੱਤੀ ਹੈ ਤੇ ਹੋਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਜਿੰਨੀ ਲੋੜ ਪਏਗੀ ਅਸੀਂ ਤੁਹਾਡੇ ਨਾਲ ਹੈ, ਤੁਸੀਂ ਬੇਟੀ ਦਾ ਇਲਾਜ ਕਰਵਾਓ।
ਜਿੱਦਾਂ ਤੁਸੀਂ ਦੱਸਿਆ ਵੀ ਤਿੰਨ ਲੱਖ ਰੁਪਏ ਦੀ ਹੋਰ ਲੋੜ ਹੈ, ਕਿਉਂਕਿ ਬਾਕੀ ਕਾਫੀ ਦੱਸੇ ਪਿੰਡ ਵੱਲੋਂ ਪੈਸੇ ਵੀ ਇਕੱਠੇ ਕੀਤੇ ਆ, ਹੁਣ ਉਹ ਤਿੰਨ ਲੱਖ ਰੁਪਏ ਦੇ ਲੋੜ ਹੈ ਕਿਤੇ ਗਰੀਬ ਅ, ਗਰੀਬ ਪਰਿਵਾਰ ਹੈ, ਤਾਂ ਹੁਣ ਤੁਸੀਂ ਜਿਹੜੇ ਸੱਜਣ ਮਿੱਤਰ ਦਾਨੀ ਨੇ, ਐਨ ਆਰ ਆਈ ਭਰਾ ਨੇ ਜਾਂ ਸੰਸਥਾਵਾਂ ਨੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਤਾਂ ਜੋ ਬੱਚੀ ਦੀ ਇਹ ਜਾਨ ਬਚ ਸਕੇ?
ਹਾਂਜੀ ਮੈਂ ਤਾਂ ਭਾਜੀ ਇਹੀ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਐਨ ਆਰ ਆਈ ਭਰਾ ਸਾਡੇ ਜਾਂ ਕੋਈ ਹੋਰ ਹੈਗੇ ਸੱਜਣ, ਉਹ ਸਾ ਸਾਥ ਦੇਣ ਬੇਟੀ ਦਾ ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਸੇਵਾ ਦੇਣ ਜੀ।
ਇਸ ਵਿੱਚ ਇਹਦੇ ਵਾਸਤੇ ਜੇ ਕਿਸੇ ਨੇ ਹੈਲਪ ਕਰਨੀ ਹੋਵੇ ਜਾਂ ਮਦਦ ਕਰਨੀ ਹੋਵੇ, ਇਹਦੇ ਵਾਸਤੇ ਗੂਗਲ ਪੇ ਨੰਬਰ ਜਾਂ
ਹਾਂਜੀ, ਆਪਾਂ ਭਾਜੀ ਸਕੈਨਰ ਦਿਆਂਗੇ ਜ਼ਰੂਰ, ਤੇ ਉਹ ਉਹਨਾਂ ਤੇ ਪੈਸੇ ਪਾ ਦੇਣ, ਸਾਨੂੰ ਸਕਰੀਨਸ਼ਾਟ ਭੇਜ ਦੇਣ। ਆਪਾਂ ਹਰ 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 ਕਿਸੇ ਦਾ ਮਤਲਬ ਇੱਕ ਰਿਕਾਰਡ ਰੱਖਿਆ ਹੋਇਆ ਹੈ ਕਿ ਕਿੰਨੇ ਸਾਨੂੰ ਕਿੱਥੋਂ ਆਏ ਹੈ, ਕਿਸੇ ਐਨ ਜੀ ਓ ਤੋਂ ਆਏ ਆ ਜਾਂ ਕੋਈ ਬਾਹਰ ਬਾਹਰ ਦੇ ਬੰਦੇ ਤੋਂ ਆਏ ਆ।
ਇਹਦੇ ਪਰਿਵਾਰ ਵਿੱਚ ਕੌਣ ਹੈ? ਬੱਚੇ ਛੋਟੇ ਤੇ ਵੱਡੇ ਆ?
ਇਹਨਾਂ ਦੀ ਜਿਹੜੀ ਬੇਟੀ ਹੈਗੀ ਜਿਨ੍ਹਾਂ ਨੂੰ ਤੇ ਸੱਪ ਨੇ ਕੱਟਿਆ ਹੋਇਆ, ਉਹ ਭਾਜੀ ਬਾਈ ਤੇਈ ਸਾਲ ਦੀ ਹੈਗੀ ਹੈ। ਛੋਟੀ ਬੇਟੀ ਹੈਗੀ ਕੋਈ ਅਠਾਰਾਂ ਕੁ ਸਾਲ ਦੀ ਹੋਣੀ ਹੈ ਜੀ, ਤੇ ਬੇਟਾ ਇਹਨਾਂ ਦਾ ਸੋਲਾਂ ਕੁ ਸਾਲ ਦਾ।
ਮਤਲਬ ਕਿ ਸਾਰਾ ਕੁਝ ਪਿਤਾ ਦੇ ਸਿਰ ਤੇ ਚੱਲਦਾ ਨਾ।
ਪਿਤਾ ਦੇ ਸਿਰ ਤੇ ਹੀ ਹੈ ਜੀ।
ਇਹ ਗੱਲਬਾਤ ਕੀਤੀ ਹੈ ਪਿੰਡ ਦੇ ਸਰਪੰਚ ਸਾਹਿਬ ਨਾਲ ਤੇ ਉਹਨਾਂ ਦੇ ਜੋ ਨਜ਼- ਨਜ਼ਦੀਕੀ ਗੁਆਂਢੀ, ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਬੱਚੀ ਨੂੰ ਡੰਗ ਹੋਇਆ ਔਰ ਇਹਨਾਂ ਨੇ ਵੀ ਹੱਥ ਜੋੜ ਕੇ ਅ, ਅ, ਬੇਨਤੀ ਕੀਤੀ ਹੈ ਸੱਜ- ਅ, ਦਾਨੀ ਸੱਜਣਾ ਅੱਗੇ ਵੀ ਜਿੰਨੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਢਾਈ ਤਿੰਨ ਲੱਖ ਰੁਪਈਆ ਲੱਗ ਚੁੱਕਾ ਔਰ ਅੱਗੇ ਵੀ ਡਾਕਟਰਾਂ ਨੇ ਇਹ ਤਿੰਨ ਲੱਖ ਰੁਪਈਆ ਲਗਭਗ ਹੋਰ ਲੱਗਣ ਦੀ ਸੰਭਾਵਨਾ ਹੈ। ਇਸ ਕਰਕੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਸੱਜਣ ਦਾਨੀਆਂ ਅੱਗੇ ਕਿ ਜਿੰਨੀ ਹੋ ਸਕੇ ਪੰਜਾਹ, ਸੌ, ਪੰਜ ਸੌ, ਹਜ਼ਾਰ, ਜਿੰਨੀ ਹੋ ਸਕੇ ਇਹ ਵੱਧ ਤੋਂ ਵੱਧ ਇਹ ਮਦਦ ਕੀਤੀ ਜਾ ਸਕੇ ਤਾਂ ਜੋ ਉਹ ਬੇਟੀ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਇਹ ਘਰ ਇਹ ਪਹੁੰਚ ਸਕੇ।